ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ ਇੱਕ ਤਰੀਕ ਰਾਤ ਦੇ ਮੌਸਮ ਦੀ ਕਿ ਕਿਹੋ ਜਿਹਾ ਰਹੂਗਾ ਤੇ ਆਉਣ ਵਾਲਾ ਸਿਸਟਮ ਹੈ ਜਿਹੜਾ ਉਹ ਕਿੰਨਾ ਕੁ ਪ੍ਰਭਾਵ ਦਿਖਾ ਰਿਹਾ ਪਰਸੈਂਟੇਜ ਦੇ ਹਿਸਾਬ ਨਾਲ। ਜਾਣਕਾਰੀ ਸ਼ੁਰੂ ਕਰਾਂਗੇ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਦੋਸਤੋ, ਧੰਨਵਾਦ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਦੋਸਤ ਮਿੱਤਰ ਸਾਨੂੰ ਸਪੋਰਟ ਕਰ ਰਹੇ ਨੇ, ਤੇ ਇੱਕ ਵੀਰ ਸਾਡੇ ਵੱਲੋਂ ਜੋ ਸਾਨੂੰ ਕਮੈਂਟ ਕਰਕੇ ਹਰ ਰੋਜ਼ ਦੀ ਜਾਣਕਾਰੀ ਦਿੰਦਾ ਹੈ, ਉਹ ਆਪਣਾ ਬੋਪਾ ਰਾਏ ਕਲਾਂ ਲੁਧਿਆਣਾ ਜ਼ਿਲ੍ਹੇ ਦਾ ਪਿੰਡ ਹੈ, ਉੱਥੋਂ ਸਾਨੂੰ ਕਮੈਂਟ ਕਰਕੇ ਸਾਡੀ ਸਪੋਰਟ ਕਰਦੇ ਨੇ। ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਹੋਰ ਵੀ ਬਹੁਤ ਸਾਰੇ ਦੋਸਤ ਮਿੱਤਰ ਨੇ, ਉਹ ਆਪਣਾ ਨਾਮ ਨਹੀਂ ਲਿਖਦੇ, ਉਹ ਵੀ ਕਮੈਂਟ ਕਰਕੇ ਸਾਨੂੰ ਸਪੋਰਟ ਕਰਦੇ ਨੇ। ਅਤੇ ਬਾਕੀ ਦੋਸਤੋ, ਅੱਜ ਰਾਤ ਦੇ ਮੌਸਮ ਦੀ ਜਿਹੜੀ ਅਸੀਂ ਜਾਣਕਾਰੀ ਆ ਉਹ ਸਾਂਝੀ ਕਰਨ ਲੱਗੇ ਹਾਂ, ਅਤੇ ਤੁਸੀਂ ਦੇਖ ਸਕਦੇ ਹੋ ਸਭ ਤੋਂ ਪਹਿਲਾਂ ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਪ੍ਰਾਈਵੇਟ ਸੰਸਥਾ ਉਸ ਦਾ ਸੈਟਲਾਈਟ ਜਿਹੜਾ ਜੋ ਪਰਸੈਂਟੇਜ ਦੇ ਹਿਸਾਬ ਨਾਲ ਤਸਵੀਰਾਂ ਉਹ ਦੇਖ ਪਾ ਰਹੇ ਹਾਂ ਆਪਾਂ। ਨਮੀ ਦੇ ਹਿਸਾਬ ਨਾਲ ਛੇ ਪਰਸੈਂਟ ਜਿਹੜਾ ਬੱਦਲਵਾਈ ਦੇ ਵਿੱਚ ਚੰਦਰਮਾ ਦੀ ਜਿਹੜੀ ਤਸਵੀਰ ਆ ਉਹ ਦਿਖਾਈ ਦੇ ਰਹੀ ਹੈ। ਤੁਸੀਂ ਦੇਖ ਸਕਦੇ ਹੋ ਬੱਦਲਵਾਈ ਹੈ, ਨਾਲ ਹੀ ਚੰਦਰਮਾ ਦੀ ਜਿਹੜੀ ਤਸਵੀਰ ਆ ਦਿਖਾਈ ਦੇ ਰਹੀ ਹੈ। ਹਲਕੀ ਫੁਲਕੀ ਬੱਦਲਵਾਈ ਸਵੇਰ ਦੇ ਸਮੇਂ ਤੋਂ ਹੀ ਬਣੀ ਹੋਈ ਹੈ। ਜਿਵੇਂ ਤੁਹਾਨੂੰ ਅਸੀਂ ਪਿਛਲੇ ਦਿਨਾਂ ਦੇ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਇੱਕ ਮਾਰਚ ਨੂੰ ਜਿਹੜੇ ਆਪਾਂ ਕਹਿ ਸਕਦੇ ਹਾਂ ਇੱਕੀ ਵੀਹ ਪਰਸੈਂਟ ਜਾਂ ਚੌਦਾਂ ਪਰਸੈਂਟ ਦੇ ਕਰੀਬ ਜਿਹੜਾ ਆਪਾਂ ਨੂੰ ਜੋ ਹਰ ਰੋਜ਼ ਦੀ ਅਪਡੇਟ ਬਦਲਦੀ ਸੀ, ਉਸ ਦੇ ਵਿੱਚ ਇਹ ਚਾਂਸ ਦਿਖਾਈ ਦੇ ਰਹੇ ਸੀ। ਤੁਸੀਂ ਦੇਖੇ ਵੀ ਹੋਣਗੇ, ਬਹੁਤ ਸਾਰੇ ਦੋਸਤਾਂ ਮਿੱਤਰਾਂ ਨੇ ਸਾਡੀ ਵੀਡੀਓ ਨੂੰ ਦੇਖਿਆ ਵੀ ਹੋਊਗਾ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਦੋ ਤਰੀਕ ਦੀ ਸਵੇਰ ਦੇ ਮੌਸਮ ਦੀ, ਤਾਂ ਜੋ ਚਾਂਸ ਨੇ ਸਵੇਰ ਦੇ ਸਮੇਂ ਵੀ ਚੰਗੀ ਜਿਹੜੀ ਵਧੀਆ ਧੁੱਪ ਉਹ ਆਪਾਂ ਨੂੰ ਦੇਖਣ ਨੂੰ ਮਿਲੂਗੀ। ਹਲਕੀ ਨਮੀ ਦੇ ਹਿਸਾਬ ਨਾਲ ਜਿਹੜਾ ਇਹ ਧੁੰਦਨੁਮਾ ਜਿਹਾ ਮਾਹੌਲ ਜਿਹੜਾ ਬਣਿਆ ਹੋਇਆ ਛੇ ਪਰਸੈਂਟ ਦਿਖਾਈ ਦੇਊਗਾ, ਅਤੇ ਸੂਰਜ ਜਿਹੜਾ ਉਹ ਚੜ੍ਹਦਾ ਕੱਲ੍ਹ ਨੂੰ ਆਪਾਂ ਨੂੰ ਦਿਖਾਈ ਦੇਊਗਾ। ਦੁਪਹਿਰ ਤੋਂ ਬਾਅਦ ਬੱਦਲਾਂ ਦੀ ਆਵਾਜਾਈ ਜਿਹੜੀ ਉਹ ਹੋ ਸਕਦਾ ਕੱਲ੍ਹ ਨੂੰ ਜਾਂ ਰਾਤ ਨੂੰ ਸ਼ੁਰੂ ਹੋ ਜੇ ਦੁਬਾਰਾ, ਕਿਉਂਕਿ ਤਿੰਨ ਤਰੀਕ ਨੂੰ ਇੱਕ ਸਿਸਟਮ ਹੀ ਆ ਰਹੀ ਹੈ, ਉਹਦਾ ਪ੍ਰਭਾਵ ਕੁਝ ਕੁ ਇਲਾਕਿਆਂ 'ਚ ਥੋੜ੍ਹਾ ਜਿਹਾ ਜ਼ਿਆਦਾ ਹੋਊਗਾ। ਅਤੇ ਬਾਕੀ ਕੱਲ੍ਹ ਨੂੰ ਮੌਸਮ ਠੀਕ ਠਾਕ ਹੈ, ਧੁੱਪ ਵਾਲਾ ਬਣਿਆ ਰਹੂ। ਜਿਵੇਂ ਅੱਜ ਬੱਦਲ ਸੀ ਇਹ ਥੋੜ੍ਹੇ ਜਿਹੇ ਜ਼ਿਆਦਾ ਸੀ, ਕੱਲ੍ਹ ਨੂੰ ਥੋੜ੍ਹੇ ਜਿਹੇ ਹਲਕੇ ਬੱਦਲ ਘੱਟ ਹੋਣਗੇ, ਉੱਚੇ ਬੱਦਲ ਹੋਣਗੇ। ਅਤੇ ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਤਿੰਨ ਤਰੀਕ ਦੀ। ਤਿੰਨ ਤਰੀਕ ਨੂੰ ਕੁਝ ਖੇਤਰਾਂ ਦੇ ਵਿੱਚ ਦੋਸਤੋ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਗਿਆਰਾਂ ਕੁ ਪਰਸੈਂਟ ਚਾਂਸ ਦਿਖਾਈ ਦੇ ਰਹੇ ਨੇ, ਅਤੇ ਕੁਝ ਖੇਤਰਾਂ ਦੇ ਵਿੱਚ ਇਹ ਛਿਆਲੀ ਪਰਸੈਂਟ ਚਾਂਸ ਦਿਖਾਈ ਦੇ ਰਹੇ ਨੇ। ਜਿਵੇਂ ਕਿ ਅਸੀਂ ਕਹਿ ਸਕਦੇ ਹਾਂ ਲੁਧਿਆਣੇ ਇਲਾਕੇ ਦੇ ਵਿੱਚ ਜਾਂ ਇੱਧਰੋਂ ਅਸੀਂ ਅੰਮ੍ਰਿਤਸਰ ਸਾਹਿਬ ਵਾਲੇ ਜਾਂ ਪਠਾਨਕੋਟ ਵਾਲੇ ਇਲਾਕਿਆਂ ਦੇ ਵਿੱਚ ਇੱਧਰ ਥੋੜ੍ਹੇ ਜਿਹੇ ਜ਼ਿਆਦਾ ਉਸ ਸਿਸਟਮ ਦੇ ਪ੍ਰਭਾਵ ਦੇ ਜਿਹੜਾ ਜਿਹੜੀ ਪਰਸੈਂਟੇਜ ਆ ਉਹ ਦਿਖਾਈ ਦੇ ਰਹੀ ਹੈ। ਬਾਕੀ ਅਸੀਂ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦਾ ਸੈਟਲਾਈਟ ਦਿਖਾਉਂਦੇ ਹਾਂ ਕਿ ਉਹ ਸਿਸਟਮ ਕਿੱਧਰਲੀ ਸਾਈਡ ਤੋਂ ਐਂਟਰ ਕਰਦਾ, ਉਹ ਆਪਾਂ ਨੂੰ ਪੂਰਾ ਕਲੀਅਰ ਹੋ ਜਾਊਗਾ। ਤੁਸੀਂ ਨਾਲ ਬਣੇ ਰਹੋ, ਜੁੜੇ ਰਹੋ, ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਅਤੇ ਉਸ ਤੋਂ ਬਾਅਦ ਚਾਰ ਤਰੀਕ ਨੂੰ ਜਿਹੜਾ ਮੌਸਮ ਹੈ ਕਈ ਇਲਾਕਿਆਂ ਦਾ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਈ ਦੇ ਰਿਹਾ, ਕਈਆਂ ਦੇ ਵਿੱਚ ਇਹ ਸਿਸਟਮ ਜਿਹੜਾ ਮੀਂਹ ਦੀਆਂ ਕਾਰਵਾਈਆਂ ਕਰੂਗਾ, ਹਲਕਾ ਦਰਮਿਆਨਾ ਸਿਸਟਮ ਹੋਊਗਾ। ਚਾਰ ਅਤੇ ਪੰਜ ਤਰੀਕ ਨੂੰ ਦੇਖ ਸਕਦੇ ਹੋ ਤੁਸੀਂ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਈ ਦੇ ਰਿਹਾ ਹੈ। ਅਤੇ ਬਾਕੀ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਦੋਸਤੋ ਭਾਰਤੀ ਮੌਸਮ ਵਿਗਿਆਨ ਦੇ ਜਿਹੜਾ ਅਫੀਸ਼ੀਅਲ ਸਾਈਟ ਆ ਜਿਹੜੀ ਉਹਦੇ ਉੱਤੇ ਕਿਉਂਕਿ ਉਸ ਦੇ ਵਿੱਚ ਜੋ ਵੀ ਅਪਡੇਟ ਆਉਂਦੀ ਹੈ ਸਹੀ ਅਤੇ ਸਟੀਕ ਜਾਣਕਾਰੀ ਹੁੰਦੀ ਹੈ ਜ਼ਿਆਦਾਤਰ। ਬਾਕੀ ਪ੍ਰਾਈਵੇਟ ਸੰਸਥਾਵਾਂ ਦੇ ਜਿਹੜੇ ਸੈਟਲਾਈਟ ਨੇ ਉਹਨਾਂ ਦੇ ਵਿੱਚ ਵੀ ਇਹ ਜਾਣਕਾਰੀ ਜਿਹੜੀ ਸਹੀ ਅਤੇ ਸਟੀਕ ਹੁੰਦੀ ਹੈ। ਅਸੀਂ ਉਸ ਦੀ ਵੀ ਅਸੀਂ ਅਪਡੇਟ ਜਿਹੜੀ ਹਰ ਸਮੇਂ ਸਮੇਂ ਦੇ ਉੱਤੇ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਕਿਉਂਕਿ ਉਸ ਦੇ ਉੱਤੇ ਜ਼ਿਆਦਾਤਰ ਬਹੁਤ ਕਲੀਅਰ ਆ ਜਿਹੜਾ ਇਹ ਸੈਟਲਾਈਟ ਤਸਵੀਰ ਦਿਖਾਉਂਦਾ। ਤੁਸੀਂ ਦੇਖ ਸਕਦੇ ਹੋ ਇਹ ਸਿਸਟਮ ਹੀ ਜਿਹੜੀ ਆ ਰਹੀ ਹੈ, ਇਹ ਕਿੱਧਰਲੀ ਸਾਈਡ ਤੋਂ ਆ ਰਹੀ ਹੈ ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਉਹ ਦਿਖਾ ਦਈਏ, ਕਿਉਂਕਿ ਇਹ ਇੱਧਰਲੇ ਸਾਈਡ ਤੋਂ ਐਂਟਰ ਕਰੂਗੀ, ਪਹਾੜੀ ਇਲਾਕਿਆਂ ਦੇ ਵਿੱਚੋਂ ਐਂਟਰ ਕਰੂਗੀ। ਇਸ ਦੇ ਨਾਲ ਉੱਪਰਲੇ ਹਿੱਸੇ ਨੇ ਜਿਹੜੇ, ਜਿਵੇਂ ਉੱਤਰੀ ਹਿੱਸੇ ਨੇ, ਜਿਵੇਂ ਕਿ ਅਸੀਂ ਕਹਿ ਸਕਦੇ ਹਾਂ ਇੱਧਰੋਂ ਲਹਿੰਦੇ ਪੰਜਾਬ ਦੇ ਨਾਲ ਲੱਗਦੇ ਇਲਾਕੇ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ ਜਾਂ ਪਠਾਨਕੋਟ, ਜਲੰਧਰ, ਕਪੂਰਥਲਾ ਜਾਂ ਕੁਝ ਕੁ ਖੇਤਰ ਲੁਧਿਆਣੇ ਵਾਲੀ ਸਾਈਡ ਨੂੰ, ਇਸ ਤਰ੍ਹਾਂ ਜਿਹੜਾ ਇਹ ਸਿਸਟਮ ਆਊਗਾ। ਅੱਗੇ ਅੱਗੇ ਵੱਲ ਨੂੰ ਕੀ ਪ੍ਰਭਾਵ ਪਾਉਂਦਾ ਇਹ ਸਿਸਟਮ, ਤਾਂ ਉਹ ਕੱਲ੍ਹ ਨੂੰ ਵੀ ਅਸੀਂ ਦੱਸਦੇ ਰਹਾਂਗੇ ਰਾਤ ਨੂੰ ਜੋ ਵੀ ਅਪਡੇਟ ਆਊਗੀ ਕੱਲ੍ਹ ਨੂੰ ਦਿਨ ਵੇਲੇ, ਕਿ ਤਿੰਨ ਅਤੇ ਚਾਰ ਤਰੀਕ ਨੂੰ ਜਿਹੜਾ ਸਿਸਟਮ ਆ ਕਿੱਧਰਲੀ ਸਾਈਡ ਤੋਂ ਜ਼ਿਆਦਾ ਜਿਹੜਾ ਮਜ਼ਬੂਤੀ ਦੇ ਨਾਲ ਐਂਟਰੀ ਕਰੂਗਾ। ਅਤੇ ਇਹ ਸਿਸਟਮ ਤੁਸੀਂ ਲਾਈਵ ਦੇਖ ਸਕਦੇ ਹੋ। ਅਤੇ ਉਸ ਤੋਂ ਬਾਅਦ ਫਿਰ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਗਾਹਾਂ ਗਰਮੀ ਦੇ ਵਿੱਚ ਜਿਹੜੇ ਉਹ ਸਿਸਟਮ ਹੁੰਦੇ ਨੇ ਉਹ ਇੱਥੋਂ ਪੈਦਾ ਹੁੰਦੇ ਨੇ, ਉਹ ਇਸ ਤਰ੍ਹਾਂ ਪੈਦਾ ਹੁੰਦੇ ਨੇ, ਉਹ ਇਸ ਤਰ੍ਹਾਂ ਘੁੰਮ ਕੇ ਉੱਪਰ ਵੱਲ ਨੂੰ ਜਾਂਦੇ ਨੇ ਇਸ ਤਰ੍ਹਾਂ। ਅਤੇ ਜਿਹੜੇ ਇਹ ਸਿਸਟਮ ਨੇ ਸੀ ਜਿਹੜੇ ਠੰਡ ਵਾਲੇ ਆਪਾਂ ਕਹਿ ਸਕਦੇ ਹਾਂ, ਇਹ ਥੋੜ੍ਹੇ ਜਿਹੇ ਪਹਾੜੀ ਇਲਾਕਿਆਂ ਦੇ ਨੇੜੇ ਤੇੜੇ ਜਿਹੜੇ ਇਸ ਤਰ੍ਹਾਂ ਉੱਪਰੋਂ ਜਿਹੜੇ ਇਸ ਸਾਈਡ ਤੋਂ ਜ਼ਿਆਦਾਤਰ ਆਉਂਦੇ ਸੀ, ਪਹਾੜੀ ਇਲਾਕਿਆਂ ਵਾਲੀ ਸਾਈਡ ਤੋਂ ਇਸ ਤਰ੍ਹਾਂ। ਅਤੇ ਤੁਸੀਂ ਲਾਈਵ ਜਿਹੜੀ ਇਹ ਦੇਖ ਸਕਦੇ ਹੋ ਤਸਵੀਰ, ਇੱਧਰੋਂ ਆਉਂਦੇ ਹੁੰਦੇ ਸੀ ਜ਼ਿਆਦਾਤਰ ਜਿੰਨੇ ਵੀ ਆਏ ਨੇ ਤਸਵੀਰਾਂ ਦੇ ਵਿੱਚ ਤੁਸੀਂ ਇਸ ਸਾਈਡ ਤੋਂ ਜ਼ਿਆਦਾਤਰ ਜਿਹੜੇ ਸਿਸਟਮ ਆਉਂਦੇ ਰਹੇ ਨੇ। ਇਹ ਸਿਸਟਮ ਦਾ ਪ੍ਰਭਾਵ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਹੈ, ਇਹ ਸਿਸਟਮ ਪਹਾੜੀ ਇਲਾਕਿਆਂ ਵਿੱਚ ਹਲਕਾ ਦਰਮਿਆਨਾ ਸਿਸਟਮ ਦਿਖਾਈ ਦੇ ਰਿਹਾ ਜੇ। ਦੋਸਤੋ, ਜੋ ਅਪਡੇਟ ਹੋਊਗੀ ਉਹ ਤੁਹਾਡੇ ਨਾਲ ਸਮੇਂ ਸਮੇਂ ਦੇ ਉੱਤੇ ਸਾਂਝੀ ਕਰਾਂਗੇ। ਅਸੀਂ ਇਹ ਨਹੀਂ ਹੈਗਾ ਆਪਦੇ ਲਵੋ ਜਿਹੜੀ ਅਪਡੇਟ ਹੈ ਉਹ ਦੱਸਦੇ ਹਾਂ, ਉਹ ਇਸ ਤਰ੍ਹਾਂ ਨਹੀਂ, ਜੋ ਵੀ ਸੈਟਲਾਈਟਾਂ ਦੇ ਵਿੱਚ ਤਸਵੀਰ ਹੁੰਦੀ ਹੈ ਉਹੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜਾ ਪ੍ਰੈਸ ਰਿਲੀਜ਼ ਹੈ ਵੀ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ ਜਾਂ ਨਹੀਂ ਹੋਣਗੀਆਂ, ਉਹ ਵੀ ਭਾਰਤੀ ਮੌਸਮ ਵਿਗਿਆਨ ਦੇ ਜਿਹੜੇ ਇੱਕ ਮਾਰਚ ਨੂੰ ਜਿਹੜਾ ਪ੍ਰੈਸ ਰਿਲੀਜ਼ ਹੁੰਦੀ ਹੁੰਦੀ ਹੈ ਉਸ ਦੀ ਜਿਹੜੀ ਅਪਡੇਟ ਹੈ ਅਨੁਮਾਨਿਤ ਆਧਾਰਿਤ ਜਿਹੜੀ ਇੱਕ ਹਫ਼ਤੇ ਦੀ ਜੋ ਅਪਡੇਟ ਹੈ ਉਹ ਦੱਸਦੇ ਰਹਾਂਗੇ ਤੁਹਾਨੂੰ ਅਸੀਂ। ਇਹ ਦੇਖ ਸਕਦੇ ਹੋ, ਅਸੀਂ ਜੋ ਅਪਡੇਟ ਹੈ ਉਹ ਸ਼ੇਅਰ ਕਰਾਂਗੇ। ਥੋੜ੍ਹਾ ਜਿਹਾ ਨੈੱਟ ਦੀ ਪ੍ਰੋਬਲਮ ਦੇ ਕਾਰਨ ਇਹ ਜਿਹੜੀ ਅਪਡੇਟ ਹੈ ਖੁੱਲ੍ਹ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਇਹ ਇੱਕ ਮਿੰਟ ਜੀ, ਤੁਸੀਂ ਦੇਖਦੇ ਰਹੋ ਨਾਲ ਨਾਲ, ਅਤੇ ਅਪਲੋਡ ਹੋ ਰਹੀ ਹੈ ਇਹ ਵੀਡੀਓ। ਅਤੇ ਨਾਲ ਨਾਲ ਅਸੀਂ ਰਾਤ ਦੇ ਵੀਡੀਓ ਦੇ ਇੱਕ ਮਾਰਚ ਦੀ ਜਾਣਕਾਰੀ ਦਿੱਤੀ ਹੈ ਤੁਹਾਨੂੰ ਕਿ ਹਲਕੀ ਬੱਦਲਵਾਈ ਜ਼ਰੂਰ ਲੰਘਦੀ ਰਹੂਗੀ ਅਤੇ ਮੌਸਮ ਸਾਫ਼ ਰਹੂਗਾ। ਸਵੇਰ ਦੇ ਸਮੇਂ ਦੋ ਤਰੀਕ ਨੂੰ ਵੀ ਮੌਸਮ ਧੁੱਪ ਵਾਲਾ, ਕੜਾਕੇ ਦੀ ਚੰਗੀ ਧੁੱਪ ਵਾਲਾ ਹੋਊਗਾ ਅਤੇ ਪਹਿਲੇ ਘੰਟੇ ਦੇ ਵਿੱਚ ਥੋੜ੍ਹੀ ਜਿਹੜੀ ਅਸੀਂ ਕਹਿ ਸਕਦੇ ਹਾਂ ਧੁੰਦਨੁਮਾ ਜਿਹਾ ਜਿਹੜਾ ਮਾਹੌਲ ਬਣਿਆ ਹੋਇਆ ਨਜ਼ਰ ਆਊਗਾ। ਅਤੇ ਦੇਖ ਸਕਦੇ ਹੋ ਤੁਸੀਂ ਜੋ ਭਾਰਤੀ ਮੌਸਮ ਵਿਗਿਆਨ ਦਾ ਪ੍ਰੈਸ ਨੋਟ ਹੈ, ਹਰਿਆਣਾ, ਚੰਡੀਗੜ੍ਹ, ਦਿੱਲੀ ਅਤੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਇਹ ਜਿਹੜਾ ਇਹ ਦੇਖ ਸਕਦੇ ਹੋ, ਇਹ ਪੰਜਾਬ ਅਤੇ ਹਰਿਆਣਾ, ਚੰਡੀਗੜ੍ਹ, ਦਿੱਲੀ ਦੇਖ ਸਕਦੇ ਹੋ ਜਿਹੜੇ ਇੱਕ ਮਾਰਚ ਨੂੰ ਬੱਦਲਵਾਈ ਸੀ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਇਹਦੇ ਵਿੱਚ ਪੱਚੀ ਕੁ ਪਰਸੈਂਟ ਜਿਹੜੇ ਹਲਕੇ ਬੱਦਲਵਾਈ ਇਹ ਦਿਖਾ ਰਿਹਾ, ਪੱਚੀ ਕੁ ਪਰਸੈਂਟ ਚਾਂਸ ਸੀ ਮੀਂਹ ਦੇ, ਕੋਈ ਜ਼ਿਆਦਾ ਨਹੀਂ ਸੀ। ਉਸ ਤੋਂ ਬਾਅਦ ਦੋ ਤਰੀਕ ਨੂੰ ਮੌਸਮ ਸਾਫ਼ ਹੈ। ਤਿੰਨ ਤਰੀਕ ਨੂੰ ਹਲਕੀ ਜਿਹੀ ਸਿਸਟਮ ਜੀ ਫੇਰ ਆ ਰਹੀ ਹੈ, ਹਲਕਾ ਦਰਮਿਆਨਾ, ਪੱਚੀ ਤੋਂ ਪੰਜਾਹ ਪਰਸੈਂਟ ਜਿਹੜੇ ਚਾਂਸ ਨੇ ਕੁਝ ਖੇਤਰਾਂ ਦੇ ਵਿੱਚ ਬਣਦੇ ਹੋਏ ਨਜ਼ਰ ਆ ਰਹੇ ਨੇ ਅਤੇ ਹਰਿਆਣੇ ਦੇ ਵਿੱਚ ਵੀ ਅਤੇ ਪੰਜਾਬ ਦੇ ਵਿੱਚ ਵੀ ਕੁਝ ਖੇਤਰਾਂ ਦੇ ਵਿੱਚ ਇਹ ਸਿਸਟਮ ਦੇ ਜਿਹੜੇ ਹਲਕਾ ਪ੍ਰਭਾਵ ਦਿਖਾਈ ਦੇ ਰਿਹਾ, ਕੋਈ ਜ਼ਿਆਦਾ ਨਹੀਂ, ਪੱਚੀ ਤੋਂ ਤੀਹ ਜਾਂ ਚਾਲੀ ਪਰਸੈਂਟ ਇਲਾਕਿਆਂ ਦੇ ਵਿੱਚ ਮੀਂਹ ਦੇ ਚਾਂਸ ਬਣਦੇ ਨੇ। ਫਿਰ ਉਹ ਤੋਂ ਉਹ ਬਾਅਦ ਛੇ ਤਰੀਕ ਨੂੰ ਮੌਸਮ ਸਾਫ਼ ਹੈ, ਸੱਤ ਨੂੰ ਵੀ ਸਾਫ਼ ਆ, ਅੱਠ ਨੂੰ ਵੀ ਸਾਫ਼ ਹੈ ਅਤੇ ਨੌ ਨੂੰ ਵੀ ਜਿਹੜਾ ਸਾਫ਼ ਹੈ ਮੌਸਮ। ਅਤੇ ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਹਲਕੀ ਬੱਦਲਵਾਈ ਹੈ, ਪੱਚੀ ਕੁ ਤੋਂ ਤੀਹ ਪਰਸੈਂਟ ਚਾਂਸ ਨੇ ਇੱਕ ਤਰੀਕ ਅਤੇ ਦੋ ਤਰੀਕ ਨੂੰ। ਅਤੇ ਇਸੇ ਤਰ੍ਹਾਂ ਫਿਰ ਥੋੜ੍ਹੇ ਜਿਹੇ ਪੰਜਾਹ ਤੋਂ ਪਝੱਤਰ ਪਰਸੈਂਟ, ਸੋਰੀ, ਪੱਚੀ ਤੋਂ ਪੰਜਾਹ ਪਰਸੈਂਟ ਚਾਂਸ ਬਣ ਰਹੇ ਨੇ ਕੁਝ ਖੇਤਰਾਂ ਦੇ ਵਿੱਚ। ਫਿਰ ਉਸ ਤੋਂ ਬਾਅਦ ਪਝੱਤਰ ਤੋਂ ਕਹਿ ਸਕਦੇ ਹਾਂ ਜਾਂ ਸੱਤਰ ਤੋਂ ਪਝੱਤਰ ਪਰਸੈਂਟ ਚਾਂਸ ਬਣਦੇ ਨੇ। ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ ਅਲੱਗ-ਅਲੱਗ ਜਿਹੜੀ ਤਸਵੀਰ ਦਿਖਾਈ ਗਈ ਹੈ ਹਿਮਾਚਲ ਦੀ। ਅਤੇ ਫਿਰ ਉਸ ਤੋਂ ਬਾਅਦ ਪੰਜ ਮਾਰਚ ਨੂੰ ਮੌਸਮ ਸਾਫ਼ ਹੈ, ਛੇ ਨੂੰ ਵੀ ਸਾਫ਼ ਹੈ ਅਤੇ ਸੱਤ ਨੂੰ ਵੀ ਜਿਹੜਾ ਸਾਫ਼ ਹੈ ਹਿਮਾਚਲ ਦੇ ਵਿੱਚ। ਇਸੇ ਤਰ੍ਹਾਂ ਜੰਮੂ ਦੇ ਵਿੱਚ ਵੀ ਤਿੰਨ ਚਾਰ ਦਿਨ ਇਹ ਬਣੀ ਹੋਈ ਹੈ ਤਸਵੀਰ ਅਤੇ ਉਸ ਤੋਂ ਬਾਅਦ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ। ਦੋਸਤੋ, ਜਿਹੜੀ ਗੱਲ ਅਪਡੇਟ ਆਪਾਂ ਸੰਖੇਪ ਵਿੱਚ ਕਹਿ ਦਈਏ ਤਾਂ ਤਿੰਨ ਤੇ ਤਰੀਕ ਤਰੀਕ ਦੇ ਨੇੜੇ ਤੇੜੇ ਸਿਸਟਮ ਆ ਰਿਹਾ ਪੰਜਾਬ ਦੇ ਵਿੱਚ, ਹਰਿਆਣਾ, ਚੰਡੀਗੜ੍ਹ ਅਤੇ ਦਿੱਲੀ, ਜੰਮੂ, ਹਿਮਾਚਲ ਅਤੇ ਜੰਮੂ ਐਂਡ ਕਸ਼ਮੀਰ ਅਤੇ ਹਿਮਾਚਲ ਦੇ ਨਾਲ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ। ਤਿੰਨ ਤਰੀਕ ਦਾ ਮੌਸਮ ਹੈ ਜਿਹੜਾ ਇੱਥੇ ਤੱਕ ਤੁਸੀਂ ਦੇਖ ਸਕਦੇ ਹੋ। ਅਤੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਚਾਰ ਤਰੀਕ ਨੂੰ ਵੀ ਜਿਹੜਾ ਹਲਕਾ ਮੀਂਹ ਆ ਜਾਂ ਹਲਕੀ ਦਰਮਿਆਨੀ ਸੱਤਰ ਤੋਂ ਪਝੱਤਰ ਪਰਸੈਂਟ ਜਾਂ ਪੰਜਾਹ ਤੋਂ ਸੱਤਰ ਪਝੱਤਰ ਪਰਸੈਂਟ ਜਿਹੜੇ ਚਾਂਸ ਨੇ ਬਣਦੇ ਹੋਏ ਨਜ਼ਰ ਆ ਰਹੇ ਨੇ। ਇਸੇ ਤਰ੍ਹਾਂ ਇਹਦੇ ਵਿੱਚ ਵੀ ਪੱਚੀ ਪਰਸੈਂਟ ਜਾਂ ਪੰਜਾਹ ਪਰਸੈਂਟ ਚਾਂਸ ਜਿਹੜੇ ਬਣਦੇ ਹੋਏ ਨਜ਼ਰ ਆ ਰਹੇ ਨੇ, ਦੇਖ ਸਕਦੇ ਹੋ। ਪੂਰੀਆਂ ਤਸਵੀਰਾਂ ਦਿਖਾ ਦਿੱਤੀਆਂ ਨੇ ਤੁਹਾਨੂੰ। ਉਸ ਤੋਂ ਬਾਅਦ ਜੋ ਵੀ ਅਪਡੇਟ ਆਉਂਦੀ ਆ, ਅਸੀਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹਾਂਗੇ। ਤੁਸੀਂ ਬਣੇ ਰਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਮਿਹਰਬਾਨੀ, ਰੱਬ ਰਾਖਾ।